ਕੀ ਨਾਂ ਸਰ?
ਨਰਿੰਦਰਪਾਲ ਸਿੰਘ ਰਾਮੈਣਾ, ਸੀਨੀਅਰ ਮੀਤ ਪ੍ਰਧਾਨ, ਨਗਰ ਕੌਂਸਲ ਜੈਤੋ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ ਨਗਰ ਕੌਂਸਲ ਵੱਲੋਂ, ਇਹ ਜਿਹੜੀ ਨਸ਼ਾ ਤਸਕਰਾਂ ਦੇ ਘਰ ਢਾਏ ਗਏ, ਉਹਦੇ ਬਾਰੇ ਜਾਣਕਾਰੀ।
ਇਹ ਜੀ ਅੱਜ ਦੋ ਘਰ ਜਿਹੜੇ ਆ ਉਹ ਨਗਰ ਕੌਂਸਲ ਵੱਲੋਂ ਨਜਾਇਜ਼ ਕਬਜ਼ਿਆਂ ਵਾਲੇ ਇੱਥੇ ਢਾਏ ਗਏ ਆ। ਇੱਕ ਨਛੱਤਰ ਸਿੰਘ ਦੇ ਨਾਮ ਤੇ ਪ੍ਰਾਪਰਟੀ ਸੀ ਔਰ ਇੱਕ ਬਿਮਲਾ ਦੇਵੀ ਦੇ, ਔਰ ਜਿਨ੍ਹਾਂ ਦੇ ਨਾਮ ਤੇ ਬਹੁਤ ਸਾਰੇ ਐਨਡੀਪੀਐਸ ਦੇ ਤਹਿਤ ਮੁਕੱਦਮੇ ਵੀ ਦਰਜ ਸੀਗੇ, ਔਰ ਦੋਨੋਂ ਤਰ੍ਹਾਂ ਦੇ ਜਿਹੜੇ ਐਕਸ਼ਨ ਇੱਕੋ ਵੇਲੇ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਸਿਵਲ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਇੱਥੇ ਲਿਆ ਗਿਆ ਜੀ।
ਨਹੀਂ, ਇਹ ਜਿਹੜੀ ਪ੍ਰਾਪਰਟੀ ਇਹਨਾਂ ਦੇ ਨਾਂ ਤੇ ਸੀਗੀ ਕਿ ਜਾਂ ਕਬਜ਼ੇ ਕੀਤੇ ਹੋਏ ਸੀ?
ਨਹੀਂ, ਕਬਜ਼ੇ ਕੀਤੇ ਹੋਏ ਸੀ ਇਹਨਾਂ ਨੇ, ਨਜਾਇਜ਼ ਕਬਜ਼ਿਆਂ ਦੇ ਵਿੱਚ ਜਿਹੜੀ ਉਹ ਸਾਰੀ ਇਹ ਕੀਤੀ ਹੋਈ ਸੀਗੀ ਜੀ ਨਗਰ ਕੌਂਸਲ ਦੀ ਜਗ੍ਹਾ ਦੇ ਵਿੱਚ।
ਹੋਰ ਕਿੰਨੇ ਹੈਗੇ ਜਿਹੜੇ ਇੱਥੇ?
ਵਾਰ-ਵਾਰ ਰਿਕਾਰਡ ਖੰਗਾਲਿਆ ਜਾ ਰਿਹਾ ਜੀ ਨਗਰ ਕੌਂਸਲ ਵੱਲੋਂ। ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਦੇਖਣ ਨੂੰ ਮਿਲੂਗੀ, ਮਤਲਬ ਕਿ ਉਹਦੇ ਤੇ ਜ਼ਰੂਰ ਜਿਹੜੀ ਹੈ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰਕਾਰ ਦੀ ਇਸ ਕਾਰਵਾਈ ਤੋਂ ਤੁਹਾਨੂੰ ਕੀ ਲੱਗਦਾ?
ਬਹੁਤ ਪ੍ਰਸੰਨ ਆ ਜੀ। ਪੰਜਾਬ ਸਰਕਾਰ ਨੇ ਜੋ ਨਸਲਾਂ ਬਚਾਉਣ ਦੀ, ਸਾਡੀਆਂ ਆਉਣ ਵਾਲੀਆਂ ਜਵਾਨੀ ਨੂੰ, ਪੰਜਾਬ ਦੀ ਨੂੰ ਬਚਾਉਣ ਲਈ ਇਹ ਮੁਹਿੰਮ ਵਿੱਢੀ ਹੈ, ਯੁੱਧ ਵਿੱਢਿਆ ਹੈ ਨਸ਼ਿਆਂ ਦੇ ਵਿਰੁੱਧ, ਇਹ ਬਹੁਤ ਇੱਕ ਸ਼ਲਾਘਾਯੋਗ ਉਪਰਾਲਾ, ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਉਪਰਾਲੇ ਨਾਲ ਸਰਕਾਰ ਦੇ ਨਾਲ ਆਪਾਂ ਜੁੜ ਗਏ ਔਰ ਪੰਜਾਬ ਸਰਕਾਰ ਦਾ ਸਾਥ ਦੇਈਏ, ਤਾਂ ਜੋ ਸਾਡੀ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਔਰ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਜਿਹੜਾ ਉਹ ਬਣਾਇਆ ਜਾ ਸਕੇ।
ਮੈਡਮ, ਅੱਜ ਦੇ ਇਸ ਜਿਹੜੀ ਮੁਹਿੰਮ ਦੇ ਤਹਿਤ ਕਾਰਵਾਈ ਕੀਤੀ
ਹਾਂਜੀ, ਅੱਜ ਯੁੱਧ ਨਸ਼ਿਆਂ ਵਿਰੁੱਧ 'ਚ ਕਾਰਵਾਈ ਕੀਤੀ ਜਾ ਰਹੀ ਹੈ। ਦੋ ਪ੍ਰਾਪਰਟੀਆਂ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕਰਕੇ ਸਾਨੂੰ ਦਿੱਤੀ ਗਈ ਹੈ ਔਰ ਉੱਥੇ ਅਸੀਂ ਪੁਲਿਸ ਇਮਦਾਦ ਵਾਸਤੇ ਇੱਥੇ ਆਏ ਨੇ। ਦੋ ਜਿਹੜੀ ਪ੍ਰਾਪਰਟੀਆਂ ਹੈ, ਦੱਸਣਯੋਗ ਗੱਲ ਇਹ ਵੀ ਹੈ ਕਿ ਉਹਨਾਂ ਦੇ ਵਸਨੀਕ ਜਿਹੜੇ ਹੁੰਦੇ ਸੀ, ਉਹਨਾਂ ਦੇ ਟੋਟਲ ਮਿਲਾ ਕੇ 15 ਪਰਚੇ ਹੈ ਨਸ਼ੇ ਪੱਤੇ ਕਰਨ ਦੇ। ਤੋ ਇਹ ਇੱਕ ਲਗਾਤਾਰ ਜਿਹੜੀ ਸਾਡੀ ਮੁਹਿੰਮ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਇਹ ਇੱਕ ਐਕਸ਼ਨ ਚੱਲ ਰਿਹਾ ਹੈ।
ਜੈਤੋ ਦੇ ਵਿੱਚ ਕਿਸ ਕਿਸ ਕਿੰਨੀ ਕੁ ਪ੍ਰਾਪਰਟੀ ਹੈ ਜਿਹੜੀ ਅੱਜ ਢਾਹ ਰਹੀ ਹੈ?
ਜੀ, ਇਹ ਦੋ ਪ੍ਰਾਪਰਟੀਆਂ ਨੇ, ਇੱਕ ਪ੍ਰਾਪਰਟੀ ਬਿਮਲਾ ਦੇਵੀ ਦੇ ਨਾਂ ਤੇ, ਦੂਜੀ ਪ੍ਰਾਪਰਟੀ ਨਛੱਤਰ ਸਿੰਘ ਦੇ ਨਾਂ ਤੇ। ਔਰ ਇਹਨਾਂ ਦੇ ਪੂਰੇ ਹੀ ਜੋ ਫੈਮਿਲੀ ਹੈ, ਬਿਮਲਾ ਦੇਵੀ ਦੀ ਨੂੰਹ ਤੇ ਉਹਦਾ ਮੁੰਡਾ ਵੀ ਨਸ਼ਾ ਵੇਚਦੇ ਹੈ। ਟੋਟਲ ਪੂਰੇ ਪਰਿਵਾਰ ਤੇ 8 ਪਰਚੇ ਨੇ ਤੇ ਜਿਹੜੇ ਨਛੱਤਰ ਸਿੰਘ ਹੈ, ਉਹਦੀ ਵਾਈਫ ਵੀ ਵੇਚਦੀ ਹੈ, ਉਹਦੇ 8 7 ਪਰਚੇ ਨੇ।